ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜ ਲੱਗੇ ਜੀ ਜੌਂ ਬੀਜਣ, ਬੱਤ ਆ ਗਿਆ ਤਾਂ ਖੇਤ, ਅੱਜ ਬੀਜਦੇ ਹਾਂ। ਕੱਲ੍ਹ ਨਾ ਮੇਰੇ ਪਿੰਡ ਦੇ ਮੁੰਡੇ ਦੀ ਨਾ ਇੱਕ ਡੈਥ ਹੋ ਗਈ ਯਾਰ। ਉਹ ਚੱਕ ਦੇ, ਕਹੀ ਗਿਰ ਗਈ ਆ, ਝੋਲੀਆਂ ਵੀ ਰੱਖ ਦੇ ਉੱਥੇ। ਕੱਲ੍ਹ ਨਾ ਉਹ ਮੁੰਡੇ ਦੀ ਡੈਥ ਹੋ ਗਈ ਯਾਰ ਮੇਰੇ ਪਿੰਡ ਦੇ ਦੀ, ਬਹੁਤ ਨਾ ਮਤਲਬ ਦਰਦਨਾਕ ਮੌਤ ਹੋਈ ਵਿਚਾਰੇ ਦੀ। ਮੋਰਿੰਡੇ ਗਲਾਸ ਫੈਕਟਰੀ 'ਚ ਜਾਂਦਾ ਸੀਗਾ ਉਹ ਕੰਮ ਕਰਨ, ਘਨੌਰੀ ਨਾ ਉੱਪਲ ਪੈਲਸ ਕੋਲ ਦੋ ਗੱਡੀਆਂ ਦੀ ਨਾ ਆਪਸੀ ਟੱਕਰ ਹੋ ਗਈ। ਉਹ ਵਿਚਾਰਾ ਪਿੱਛੇ ਤੇ ਜਾਂ ਪਿੱਛੇ ਜਾ ਰਿਹਾ ਤਾ ਟਿੱਪਰ ਦੇ, ਉਹਦੇ ਵਿੱਚ ਜਾ ਕੇ ਵੱਜਿਆ ਟਰੱਕ ਦੇ, ਤੇ ਮੋਟਰਸਾਈਕਲ ਨੂੰ ਲੱਗ ਗਈ ਅੱਗ ਟੈਂਕੀ ਕਰਕੇ ਤੇ ਡੀਜ਼ਲ ਪੈਟਰੋਲ ਡੀਜ਼ਲ ਦੀ ਟੈਂਕੀ ਕਰਕੇ, ਟਰੱਕ ਦੇ ਕਰਕੇ। ਬਹੁਤ ਦਰਦਨਾਕ ਮੌਤ ਹੋਈ ਵਿਚਾਰੇ ਦੀ। ਡਾਲਾ ਵੱਜਿਆ ਪਹਿਲਾਂ ਉਹਦੇ ਸਿਰ 'ਚ। ਬਹੁਤ ਮੁੰਡਾ ਸਾਊ ਤਾ, ਮਿਹਨਤੀ ਬਹੁਤ ਤਾ ਮੁੰਡਾ। ਵਾਹਿਗੁਰੂ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਲਾ ਰਹੇ ਜੀ ਛਿੱਟਾ ਜੌਂਆਂ ਦਾ। ਕਹਿੰਦਾ ਸੂਰ ਬਹੁਤ ਆ ਉਰੇ ਸਾਡੇ ਇਹ ਇਲਾਕੇ 'ਚ, ਸੂਰ ਦੀ ਪੈੜ ਬਹੁਤ ਆ। ਖੇਤ ਗਿੱਲੇ ਕਰਕੇ ਨਾ ਇਹਨੂੰ ਪਤਾ ਲੱਗਦਾ ਵੀ ਹੈਗੀ ਆ ਪੈੜ, ਤਾਂ ਹੀ ਥੋੜ੍ਹਾ ਜਿਹਾ ਲੇਟ ਕਰੇ ਆ ਜੌਂ। ਇਹ ਡੰਗਰਾਂ ਦੀ ਪੈੜਾਂ ਬਹੁਤ ਆ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਕਰਿਆ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ ਜੀ।